ਜੀ, ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲਿਆਂ ਦੇ ਖਿਲਾਫ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਢੁਕਵੀਂ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜਾ ਇਹਨਾਂ ਦੇ ਰੋਕਥਾਮ ਕੀਤੀ ਜਾ ਸਕੇ। ਜਿਸ ਦੇ ਮੱਦੇਨਜ਼ਰ ਸਾਡੇ ਥਾਣਾ ਸੁਭਾਨਪੁਰ ਦੀ ਪੁਲਿਸ ਟੀਮ ਨੇ, ਜਿਹਦੇ ਵਿੱਚ ਐਸਐਚਓ ਸਬ ਇੰਸਪੈਕਟਰ ਕਮਰਜੀਤ ਸਿੰਘ ਅਤੇ ਸਾਡੇ ਚੌਂਕੀ ਇੰਚਾਰਜ ਬਾਦਸ਼ਾਹਪੁਰ ਏਐਸਆਈ ਲਖਵੀਰ ਸਿੰਘ, ਇਹਨਾਂ ਨੇ ਕਾਫੀ ਮਿਹਨਤ ਕੀਤੀ ਔਰ ਪਿਛਲੇ ਦਿਨੀਂ ਜੋ 11/9/2024 ਨੂੰ ਇੱਕ ਗੁਰਮੀਤ ਸਿੰਘ, ਅੰਮ੍ਰਿਤਪਾਲ ਸਿੰਘ ਜਿਹੜਾ ਰੂਪਨਪੁਰ ਦੇ ਆ, ਉਹਨਾਂ ਨੇ ਦੱਸਿਆ ਸੀ ਕਿ ਸਾਡੇ ਚਾਚਾ ਜਿਹੜਾ ਹੈ ਇਟਲੀ ਦੇ ਵਿੱਚ ਰਹਿ ਰਹੇ ਆ ਗੁਰਮੀਤ ਸਿੰਘ, ਉਹਨਾਂ ਦੇ ਘਰ ਪਿੱਛੋਂ ਚੋਰੀ ਹੋ ਗਈ ਹੈ ਤੇ ਜਿਹਦੇ ਵਿੱਚ ਘਰ ਦਾ ਸਾਰਾ ਸਮਾਨ, ਜਿਹਦੇ ਵਿੱਚ ਉਹਨਾਂ ਦੇ ਡਬਲ ਬੈੱਡ ਔਰ ਫਰਿੱਜਾਂ ਔਰ ਮੋਟਰਸਾਈਕਲ ਅਤੇ ਹੋਰ ਵੀ ਇਨਵਰਟਰ ਵਗੈਰਾ ਚੋਰੀ ਹੋਏ ਸੀ ਤੇ ਜੋ ਚੋਰੀ ਕਾਫੀ ਵੱਡੀ ਸੀ, ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਇਸ ਗੱਲ ਦਾ ਸੀਗਾ ਮਾਹੌਲ ਬਣਿਆ ਕਿ ਇੱਕ ਘਰ ਦੇ ਵਿੱਚੋਂ ਇੰਨਾ ਜ਼ਿਆਦਾ ਸਮਾਨ ਜਾਣਾ, ਇਹ ਵੀ ਇੱਕ ਕਾਫੀ ਜਿਹੜਾ ਹੈਗਾ ਆ ਹੈਰਾਨੀ ਵਾਲਾ ਵਿਸ਼ਾ ਸੀ, ਜਿਹਨੂੰ ਬੜੀ ਹੀ ਗੰਭੀਰਤਾ ਨਾਲ ਲੈਂਦੇ ਉਸੇ ਦਿਨ ਇਹਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਕੇ ਸਾਡੀ ਸੁਭਾਨਪੁਰ ਪੁਲਿਸ ਟੀਮ ਨੇ ਇਹਦੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕੀਤੀ। ਜੋ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜੀ ਚੋਰੀ ਹੈਗੀ ਆ, ਇਹ ਬੂਟਾ ਪਿੰਡ ਦੇ ਜਿਹੜੇ ਕੁਝ ਨੌਜਵਾਨ ਹੈਗੇ ਆ, ਉਹਨਾਂ ਵੱਲੋਂ ਇਹ ਚੋਰੀ ਕੀਤੀ ਗਈ ਆ, ਜਿਹਦੇ ਵਿੱਚ ਅਸੀਂ ਅੱਜ ਹੀਰਾ ਸਿੰਘ ਪੁੱਤਰ ਰਾਮ ਲੁਹਾਇਆ, ਰੋਸ਼ਨ ਸਿੰਘ ਸੇਮੀ ਪੁੱਤਰ ਗੁਰਮੀਤ ਸਿੰਘ, ਗੁਰਨਾਮ ਸਿੰਘ ਏਲੀਅਸ ਗਾਮਾ ਪੁੱਤਰ ਗੁਰਦੇਵ ਸਿੰਘ, ਇਹ ਤਿੰਨੇ ਬੂਟਾਂ ਦੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਇਹਨਾਂ ਦੇ ਹੋਰ ਜਿਹੜੇ ਸਾਥੀ ਆ ਦੋ, ਉਹ ਇਹਦੇ ਵਿੱਚ ਹੋਰ ਚੋਰੀ 'ਚ ਇਨਵੋਲਵ ਆ ਨਾਲ, ਉਹ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਜੋ ਇਹਨਾਂ ਪਾਸੋਂ ਚੋਰੀ ਕੀਤਾ ਹੋਇਆ ਕਾਫੀ ਸਮਾਨ ਬਰਾਮਦ ਹੋ ਚੁੱਕਾ, ਜਿਹਦੇ ਵਿੱਚ ਤਿੰਨ ਸਾਡੇ ਕੋਲ ਵੱਖ-ਵੱਖ ਕਿਸਮ ਦੇ ਬੈੱਡ ਹੈਗੇ ਆ, ਅਲਮਾਰੀ ਆ, ਦੋ ਫਰਿੱਜਾਂ ਤੇ ਮੋਟਰਸਾਈਕਲ ਆ, ਇਨਵਰਟਰ ਆ, ਹੋਰ ਵੀ ਜਿਹੜਾ ਘਰੇਲੂ ਸਮਾਨ ਇਹਨਾਂ ਨੇ ਚੋਰੀ ਕੀਤਾ ਸੀ ਉਹ ਸਾਰਾ ਰਿਕਵਰ ਹੋ ਚੁੱਕਾ।
ਸਰ, ਇਹ ਜੋ ਵਿਅਕਤੀ ਤੁਸੀਂ ਫੜੇ ਆ, ਇਹ ਪਹਿਲਾਂ ਵੀ ਮੰਨ ਲਓ ਇਹਨਾਂ ਦੇ ਕੋਈ ਪਰਚੇ ਦਰਜ ਹੈ ਜੀ?
ਇਹ ਪਹਿਲਾਂ ਵੀ ਕਾਫੀ ਇਹਨਾਂ ਦੇ ਅਪਰਾਧਿਕ ਕਿਸਮ ਦੇ ਵਿਅਕਤੀ ਆ, ਚੋਰੀ ਦੇ ਅਤੇ ਨਸ਼ਿਆਂ ਦੇ ਇਹਨਾਂ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਹੈ। ਤੇ ਜਿਵੇਂ ਰੋਸ਼ਨ ਸਿੰਘ ਸੇਮੀ ਹੈ, ਉਹਦੇ ਖਿਲਾਫ ਜਿਹੜੇ ਚੋਰੀ, ਆਪਣੇ ਨਸ਼ਿਆਂ ਦੇ, ਸ਼ਰਾਬ ਦੇ, ਲੁੱਟਾਂ ਖੋਹਾਂ ਦੇ ਤਕਰੀਬਨ 7 ਮੁਕੱਦਮੇ ਦਰਜ ਹੈ। ਹੀਰਾ ਸਿੰਘ ਪੁੱਤਰ ਰਾਮ ਲੁਹਾਇਆ ਦੇ ਖਿਲਾਫ 4 ਮੁਕੱਦਮੇ ਦਰਜ ਹੈ। ਇਸੇ ਤਰ੍ਹਾਂ ਗੁਰਨਾਮ ਸਿੰਘ ਦੇ ਖਿਲਾਫ ਜਿਹੜੇ ਆ 3 ਮੁਕੱਦਮੇ ਪਹਿਲਾਂ ਹੀ ਦਰਜ ਹੈ। ਇਹਨਾਂ ਨੂੰ ਅਸੀਂ ਪਹਿਲਾਂ ਵੀ ਕਰੀਬ ਡੇਢ ਕੁ ਮਹੀਨਾ ਪਹਿਲਾਂ ਵੀ ਅਸੀਂ ਇਹਨਾਂ ਨੂੰ ਫੜਿਆ ਸੀ ਤੇ ਜਿਨ੍ਹਾਂ ਕੋਲੋਂ ਉਸ ਸਮੇਂ ਵੀ ਕਾਫੀ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੋਰੀ ਦਾ ਸਮਾਨ ਜਿਹੜਾ ਬਰਾਮਦ ਹੋਇਆ ਸੀ ਤੇ ਇਹਨਾਂ ਨੂੰ ਅਸੀਂ ਉਹਦੇ ਵਿੱਚ ਅਰੈਸਟ ਕਰਕੇ ਜੇਲ੍ਹ ਭੇਜਿਆ।
ਸਰ, ਇਹ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਗ੍ਰਿਫਤਾਰ ਕਰਨੇ ਬਾਕੀ?
ਇਹਦੇ ਵਿੱਚ ਜਿਹੜੀ ਇਸ ਚੋਰੀ ਦੇ ਵਿੱਚ ਹਜੇ ਦੋ ਫਿਲਹਾਲ ਹੋਰ ਦੱਸਦੇ ਆ, ਬਾਕੀ ਇਹਦੀ ਡੂੰਘਾਈ ਨਾਲ ਹਜੇ ਸਾਡੇ ਕੋਲ ਰਿਮਾਂਡ ਤੇ ਨੇ, ਇਹਦੀ ਤਫਤੀਸ਼ ਕਰਾਂਗੇ। ਜਿਹੜੇ ਹੋਰ ਵੀ ਇਹਦੇ ਵਿੱਚ ਆਉਣਗੇ ਤਾਂ ਉਹ ਸਾਰੇ ਨੋਮੀਨੇਟ ਕਰਕੇ ਤਾਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।